ਇਸ ਕਰਕੇ ਵੀ ਅਸੀਂ ਇਹ ਕੰਮ ਕਰਨਾ ਪਰ ਬੜਾ ਅੱਜ ਮੈਨੂੰ ਦੁਖੀ ਹੰਗ ਦੇ ਨਾਲ ਜਿਹੜੇ ਚਾਹ ਦੇ ਲਾੜ ਨਾਲ ਅਸੀਂ ਇਹ ਕੰਮ ਸ਼ੁਰੂ ਕੀਤਾ ਸੀ ਪਰ ਜਿਹੜੇ ਇੱਥੋਂ ਦੇ ਬੈਠੇ ਨੇ ਅਫਸਰ ਜਿਹੜੇ ਕਿ ਸਰਕਾਰ ਦਾ ਅਖਰਾਬ ਕਰਨ ਲਈ ਬੈਠੇ ਹੋਏ ਨੇ ਭਾਵੇਂ ਉਹ ਸੀਵਰੇਜ ਬੋਰਡ ਆ ਭਾਵੇਂ ਪলিউਸ਼ਨ ਬੋਰਡ ਆ ਭਾਵੇਂ ਕਾਰਪੋਰੇਸ਼ਨ ਦੇ ਜਿਹੜੇ ਵੀ ਜ਼ਿੰਮੇਵਾਰ ਅਫਸਰ ਨੇ ਜਿਨ੍ਹਾਂ ਦੇ ਕਾਰਨ ਇਹ ਬੁੱਟਾ ਨਾਲਾ ਸਾਫ਼ ਨਹੀਂ ਹੋ ਰਿਹਾ ਔਰ ਅਸੀਂ ਰੋਜ਼ ਲੋਕਾਂ ਤੋਂ ਇਸ ਚੀਜ਼ ਦੇ ਲਈ ਬੁਰਾ ਭਲਾ ਸੁਣੀਦਾ ਔਰ ਸਾਨੂੰ ਦੁੱਖ ਵੀ ਲੱਗਦਾ ਕਿ ਉਹ ਸੱਚੇ ਲੋਕ ਗਲਪਦੇ ਨੇ ਕਿਉਂਕਿ ਉਹਨਾਂ ਦੇ ਘਰਾਂ 'ਚ ਗੰਦਾ ਪਾਣੀ ਜਾਂਦਾ ਔਰ ਇਹ ਸਾਰਾ ਪਾਣੀ ਸਤਲੁਜ ਦਰਿਆ 'ਚ ਮਿਲਦਾ ਜੋ ਕਿ ਬੁੱਢਾ ਨਾਲਾ ਕਿਸੇ ਟਾਈਮ ਬੁੱਢਾ ਨਾਲਾ ਹੁੰਦਾ ਸੀ ਇੱਥੇ ਮੱਛੀਆਂ ਤੈਰਦੀਆਂ ਸੀ ਜਾਂ ਪਰ ਹੁਣ ਇਹ ਗੰਦੇ ਨਾਲੇ ਦਾ ਰੂਪ ਧਾਰਨ ਕਰ ਗਿਆ ਜੋ ਕਿ ਸਾਡੇ ਸ਼ਹਿਰ ਦੇ ਉੱਤੇ ਇੱਕ ਬਹੁਤ ਵੱਡਾ ਕਲੰਕ ਆ ਜਿਹਦੇ ਵਿੱਚ ਕਿ ਅਸੀਂ ਬਹੁਤ ਕੋਸ਼ਿਸ਼ ਕੀਤੀ ਆ ਸਰਕਾਰ ਵੀ ਕਰ ਰਹੀ ਆ ਕਿ ਅਸੀਂ ਇਸ ਬੁੱਢੇ ਨਾਲੇ ਨੂੰ ਸਾਫ਼ ਕਰੀਏ ਪਰ ਇੱਥੋਂ ਦੇ ਜਿਹੜੇ ਅਫਸਰ ਆ ਉਹ ਹੀ ਨਹੀਂ ਚਾਹੁੰਦੇ ਕਿ ਬੁੱਢਾ ਨਾਲਾ ਸਾਫ਼ ਹੋਵੇ ਕਿਉਂਕਿ ਉਹਨਾਂ ਦੀ ਜੇਬਾਂ ਗਰਮ ਹੁੰਦੀਆਂ ਨੇ ਹਰ ਬਿਲਕੁਲ ਅਫਸਰਸ਼ਾਹੀ ਹਾਵੀ ਆ ਤੇ ਉਸ ਅਫਸਰਸ਼ਾਹੀ ਕਰਕੇ ਅੱਜ ਸਾਨੂੰ ਮਜਬੂਰਨ ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਮੇਰਾ ਪੱਥਰ ਉਸ ਜਗ੍ਹਾ ਦੇ ਉੱਤੇ ਲੱਗੇ ਮੇਰੇ ਨਾਮ ਦਾ ਜਿੱਥੇ ਡਿਵੈਲਪਮੈਂਟ ਨਾ ਹੋਈ ਹੋਵੇ ਜਿੱਥੇ ਕੰਮ ਨਾ ਹੋਇਆ ਹੋਵੇ ਅਸੀਂ ਸਿਰਫ ਆਪਣੀ ਸ਼ੋਕੀ ਸ਼ੋਹਰਤ ਲੋਕਾਂ ਮਰੇ ਲੈਣ ਲਈ ਆਪਣਾ ਕੰਧ ਲਾ ਕੇ ਉੱਥੇ ਪੱਥਰ ਖੜਾ ਕਰਕੇ ਤੇ ਸਾਨੂੰ ਇਹ ਮੇਰਾ ਪੱਥਰ ਮੈਂ ਜਦੋਂ ਇੱਥੋਂ ਲੰਘਦਾ ਮੈਨੂੰ ਰੋਜ਼ ਮਜ਼ਾਕ ਕਰਦਾ ਜੀ ਸੀਐਮ ਦੇਖੋ ਅਸੀਂ ਸਾਰੇ ਮੰਨ ਜੋ ਸੀਐਮ ਸਾਹਿਬ ਵੀ ਲੱਗੇ ਹੋਏ ਨੇ ਪਰ ਤੇ ਜਿਹੜੇ ਅਫਸਰ ਨੇ ਉੱਪਰ ਜਾ ਕੇ ਰਿਪੋਰਟਾਂ ਗਲਤ ਦਿੰਦੇ ਨੇ ਇਸ ਕਰਕੇ 650 ਕਰੋੜ ਰੁਪਈਆ ਜੋ ਕਿ ਇੱਕ ਖਿਲਾੜੀ ਕੰਪਨੀ ਨੇ ਇੱਥੇ ਲਾ ਕੇ ਐਸਾ ਖੇਲ ਖੇលਿਆ ਪੰਜਾਬ ਦੇ ਲੋਕਾਂ ਨਾਲ 90% ਪੇਮੈਂਟ ਲੈ ਚੁੱਕੀ ਆ ਉਹ 588 ਕਰੋੜ ਦੇ ਕਰੀਬ ਔਰ 703 ਐਮਐਲਡੀ ਦੇ ਨਾਲ ਜਿਹੜਾ ਪੁੱਡੇ ਦਾ ਨਾਲ ਦਾ ਪ੍ਰੋਜੈਕਟ ਆ ਜੰਦ ਕੇ ਇਹ ਡੀਪੀਆਰ ਹੀ ਗਲਤ ਬਣੀ ਆ ਸ਼ਾਹ ਕੰਸਲਟੈਂਸੀ ਵੱਲੋਂ ਇਹ ਘੱਟੋ ਘੱਟ 1700 ਐਮਐਲਡੀ ਦਾ ਪਾਣੀ ਜਾਂ 2000 ਐਮਐਲਡੀ ਦਾ ਪਾਣੀ ਜਿਹੜਾ ਬੁੱਢੇ ਨਾਲੇ ਜਾ ਕੇ ਹੁੰਦਾ ਐਸਟੀਪੀ ਸਾਰੇ ਬੰਦ ਪਏ ਨੇ ਇਹਨਾਂ ਦੇ ਪਾਵਰ ਸਟੇਸ਼ਨ ਆ ਜਿਹੜਾ ਗਊਸ਼ਾਲਾ ਰੋਡ ਤੇ ਹੈਗਾ ਉਹ ਬੰਦ ਪਿਆ ਉਹ ਨਹੀਂ ਚੱਲਿਆ ਔਰ 34 ਕਰੋੜ ਦੇ ਕਰੀਬੇ ਲੋਕ ਸਾਡੇ ਤੋਂ ਕੀ ਕਹਿੰਦੇ ਐਨੂਅਲ ਮੇਨਟੇਨੈਂਸ ਚਾਰਜਸ ਲੈ ਆ ਚੁੱਕੇ ਨੇ ਸਰਕਾਰ ਤੋਂ ਮੈਂ ਪੁੱਛਣਾ ਚਾਹਨਾ ਹਫਸਾ ਨੂੰ ਵੀ ਜਿਨ੍ਹਾਂ ਨੇ ਏਐਮਸੀ ਦਿੱਤੀ ਹੈ ਇੰਨੀ 34 ਕਰੋੜ ਔਰ ਜਿਹੜਾ 588 ਕਰੋੜ ਰੁਪਇਆ ਇਸ ਕੰਪਨੀ ਨੂੰ ਦਿੱਤਾ ਜਿਹੜੇ ਹਫਸਾ ਨੇ ਉਹ ਜੁਮੇਵਾਰ ਨੇ ਇਸ ਚੀਜ਼ ਦੇ ਕਿ ਕਿਉਂ ਉਹਨਾਂ ਨੇ ਇਨਾ ਪੈਸਾ ਸਾਡੇ ਲੋਕਾਂ ਦਾ ਸਾਡੇ ਪੰਜਾਬ ਸਰਕਾਰ ਦਾ ਖਰਾਬ ਕੀਤਾ ਕਿਉਂਕਿ ਤਿੰਨ ਹੱਡਾਂ ਚੋਂ ਪੈਸਾ ਆਇਆ ਸੀ ਸਮਾਰਟ ਸਿਟੀ ਚੋਂ ਅਮਰੁੱਤ ਅਮਰੁੱਤ ਸਕੀਮ ਚੋਂ ਤੇ ਆਪਣੇ ਕੀ ਕਹਿੰਦੇ ਸਮਾਰਟ ਸਿਟੀ ਚੋਂ ਤੇ ਇਹ ਪੈਸਾ ਕਿੱਥੇ ਕਿੱਥੇ ਇਹਨਾਂ ਨੇ ਲਾਇਆ ਕਿਵੇਂ ਸਵੱਛ ਪਾਰਵਰ ਚੋਂ ਆਇਆ ਸੀ ਸਰ ਹੁਣ ਮੁੱਦੇ ਤੇ ਆ ਕੇ ਉੱਪਰ ਬੰਨ ਲਾਉਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ 15 15 ਸਤੰਬਰ ਦੇਖੋ ਅ ਸਭ ਤੋਂ ਵੱਡੀ ਗੱਲ ਆ ਮੈਨੂੰ ਅੱਜ ਬੜਾ ਦਿਲ ਦਾ ਦੁੱਖ ਹੋ ਰਿਹਾ ਕਿ ਮੈਂ ਜਿਹੜਾ ਆਪਣੇ ਹੱਥੀਏ ਪੱਥਰ ਲਾ ਕੇ ਗਿਆ ਸੀ ਉਹਨੂੰ ਅੱਜ ਆਪਣੇ ਹੱਥੀਂ ਤੋੜ ਰਿਆਂ ਕਾਰਨ ਕਿ ਅਸੀਂ ਬੜੀਆਂ ਸਦਰਾ ਨਾਲ ਲਾਇਆ ਸੀ ਆ ਵੀ ਚਾ ਲੋਕ ਲੋਕਾਂ ਨੂੰ ਅਸੀਂ ਰਾਹਤ ਦੇਵਾਂਗੇ ਗੰਦੇ ਪਾਣੀ ਤੋਂ ਗੰਦੇ ਨਾਲੇ ਤੋਂ ਛੁਟਕਾਰਾ ਦੇਵਾਂਗੇ ਪਰ 2.5 ਸਾਲ ਹੋ ਗਏ ਇਸ ਕੰਮ ਨੂੰ ਚੱਲਦੇ ਨੂੰ ਕਿਉਂਕਿ 2020 ਦੇ ਵਿੱਚ ਡੀਪੀਆਰ ਬਣੀ ਸੀ 650 ਕਰੋੜ ਦੀ ਕਰੋਨਾ ਦੇ ਦਿਨਾਂ 'ਚ ਪੁਰਾਣੀ ਸਰਕਾਰ ਨੇ ਬਣਾਈ ਸੀ ਪਰ 650 ਕਰੋੜ ਦੀ ਡੀਪੀਆਰ ਦੇ ਵਿੱਚ ਕਰੋਨਾ ਚ ਇਹਨਾਂ ਨੇ ਟੈਂਡਰ ਲਾ ਦਿੱਤੇ ਕਰੋਨਾ ਚ ਇਹਨਾਂ ਨੇ ਟੈਂਡਰ ਖੋਲ ਕੇ ਆਪਣੇ ਚਹੇਤਿਆਂ ਨੂੰ ਦਿੱਤੇ ਮੈਂ ਸੀਬੀਆਈ ਦੀ ਵੀ ਜਾਂਚ ਕਰਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਤੋਂ ਔਰ ਮੈਂ ਵਿਜੀਲੈਂਸ ਦੀ ਵੀ ਔਰ ਇੱਕ ਨਾਲ ਜੁਡੀਸ਼ਰੀ ਜੁਡੀਸ਼ਰੀ ਇਨਕੁਆਰੀ ਹੋਣੀ ਚਾਹੀਦੀ ਤਿੰਨੋਂ ਏਜੰਸੀਆਂ ਪੈਰਲਰ ਚੱਲਣ ਕਿਉਂਕਿ ਸਾਨੂੰ ਮਾਨਯੋਗ ਆਪਣੀ ਏਜੰਸੀਆਂ ਤੇ ਪੂਰਾ ਭਰੋਸਾ ਬਿਲਕੁਲ ਮੈਂ ਜਿਹੜੀ ਵਿਧਾਨ ਸਭਾ ਕਮੇਟੀ ਦਾ ਮਾਨਯੋਗ ਸਪੀਕਰ ਸਾਹਿਬ ਨੇ ਮਾਨ ਸਾਹਿਬ ਨੇ ਮੈਨੂੰ ਚੇਅਰਮੈਨ ਬਣਾਇਆ ਮੈਂ ਆਪਣੀਆਂ ਉਹਨਾਂ ਉਮੀਦਾਂ ਤੇ ਉਹਨਾਂ ਲਈ ਖਰਾ ਉਤਰਨਾ ਚਾਹਨਾ ਉਸੇ ਖਰੇ ਉਤਰਨ ਦੀ ਤਹਿਤ ਅੱਜ ਮੈਂ ਆਪਣੇ ਇਸ ਪ੍ਰੋਟੈਸਟਾ ਮੇਰਾ ਔਰ ਜੇ ਇਹ ਮੈਂ ਇੱਕ ਹਫ਼ਤੇ ਦਾ ਟਾਈਮ ਦਿੰਨਾ ਆਪਣੇ ਅਫਸਰਾਂ ਨੂੰ ਜੇ ਬੰਦੇ ਪੁੱਤ ਬਣ ਕੇ ਕੰਮ ਕਰਨਗੇ ਠੀਕ ਆ ਨਹੀਂ ਤਾਂ ਮੈਂ ਅਨਸ਼ਨ ਤੇ ਬੈਠੂਗਾ ਔਰ ਉਹਦੇ ਨਾਲ ਮੇਰਾ ਸਾਰਾ ਇਲਾਕਾ ਬੈਠੇਗਾ ਔਰ ਅਸੀਂ ਇਹ ਬੁੱਡੇ ਨਾਲੇ ਦੀ ਜੋ ਅਸੀਂ ਸਾਡੇ ਲੋਕਾਂ ਨੇ ਸਾਨੂੰ ਨਹੀਂ ਆਪਣੀ ਸਰਕਾਰ ਦੇ ਖਿਲਾਫ ਉਹ ਤੁਹਾਨੂੰ ਜਿਹੜਾ ਅਨਸ਼ਨ ਤੇ ਬਹਿਣਾ ਪੈ ਰਿਹਾ ਨਹੀਂ ਸਰਕਾਰ ਦੇ ਖਿਲਾਫ ਨਹੀਂ ਹੁੰਦਾ ਇਹ ਕਿਉਂਕਿ ਸਰਕਾਰ ਸਰਕਾਰ ਦੇ ਨਾਲ ਹੀ ਅਫਸਰ ਚਾਹੀਏ ਦੇਖੋ ਮੇਰੀ ਗੱਲ ਸੁਣੋ ਜਦੋਂ ਅਫਸਰਾਂ ਨੇ ਉੱਪਰ ਜਾ ਕੇ ਗਲਤ ਤਰੀਕੇ ਨਾਲ ਗਾਈਡ ਕਰਨਾ ਮਣਜੋ ਕਿ ਮੁੱਖ ਮੰਤਰੀ ਸਾਹਿਬ ਨੂੰ ਜਾਂ ਹੋਰਾਂ ਨੂੰ ਉਹਨਾਂ ਨੂੰ ਗਰਾਸਰੂਟ ਤੇ ਨਹੀਂ ਨਾ ਪਤਾ ਕੀ ਆ ਇਹ ਲੱਗਦਾ ਹੁਣ ਕਾਰਵਾਈ ਹੋਊਗੀ ਅਸਰਾਂ ਤੇ ਦੇਖੋ ਅਸੀਂ ਆਪਣੀ ਕਾਰਵਾਈ ਕਰਨੀ ਆ ਬਾਕੀ ਸਾਡੇ ਸਰਕਾਰ ਬੈਠੀ ਆ ਮਾਜੋਕ ਮੁੱਖ ਮੰਤਰੀ ਸਾਹਿਬ ਦੇਖਣਗੇ ਅਸੀਂ ਜਿਹੜਾ ਨਹੀਂ ਮੱਥਾ ਤੁਹਾਡੇ ਵੱਲ ਤੋੜਿਆ ਜਾ ਰਿਹਾ ਕਿਤੇ ਨਾ ਕਿਤੇ ਵਿਰੋਧੀ ਵੀ ਸਵਾਲ ਚੱਕਣਗੇ ਹੁਣ ਸਰਕਾਰ ਮੈਂ ਕਹਿੰਦਾ ਜੀ ਸਾਰੇ ਚੱਕਣ ਜੋ ਗੱਲ ਹਕੀਕਤ ਆ ਹਕੀਕਤ ਤੋਂ ਮੈਂ ਨਹੀਂ ਭੱਜਦਾ ਤੁਹਾਡੇ ਕੈਮਰੇ ਦੇ ਸਾਹਮਣੇ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਦੁਨੀਆ ਤੇ ਆਏ ਆ ਪਰ ਪ੍ਰਮਾਤਮਾ ਨੇ ਸਾਨੂੰ ਪੇਜਾ ਚੰਗੇ ਕਰਮ ਕਰਨ ਲਈ ਜੇ ਅਸੀਂ ਚੰਗੇ ਕਰਮ ਨਹੀਂ ਕਰਕੇ ਜਾਵਾਂਗੇ ਔਰ ਅਸੀਂ ਆਪਣੇ ਲੋਕਾਂ ਨੂੰ ਆਪਣੇ ਆਵਾਮ ਨੂੰ ਅਸੀਂ ਕਾਨੂੰ ਫੇਰ ਲੋਕਾਂ ਚਾਉਣਾ ਹੈਗਾ ਬਿਲਕੁਲ ਮੈਂ ਖੁਦ ਲਾ ਕੇ ਲੈ ਕੇ ਜਾਊਗਾ ਗੱਡੀ ਚ ਰੱਖ ਕੇ ਤੇ ਬਿਲਕੁਲ ਇੱਥੇ ਮੇਰਾ ਨੀ ਪੱਥਰ ਨਹੀਂ ਲੱਗੇਗਾ ਕਿਉਂਕਿ ਮੇਰੇ ਵਾਸਤੇ ਮੈਨੂੰ ਇਹ ਰੋਜ਼ ਮੂੰਹ ਚੜਾਉਂਦਾ ਮੇਰਾ ਪੱਥਰ ਕਿ ਤੂੰ ਮੈਨੂੰ ਲਾ ਕੇ ਹੀ ਐਸੇ ਇੱਥੇ ਦੱਸ ਤੂੰ ਕੀ ਕੀਤਾ ਠੀਕ ਆ ਇਹ ਮੈਂ ਮੈਂ ਆਪਣੀ ਆਤਮਾ ਦੀ ਵਾਸਤੇ ਹੋ ਰਿਹਾ ਇਹ ਪੱਥਰ ਰੋਜ਼ ਮੈਨੂੰ ਮਜ਼ਾਕ ਕਰਦਾ ਜਦੋਂ ਮੈਨੂੰ ਰੋਜ਼ ਲੱਗਦਾ ਤੇ ਇਸ ਕਰਕੇ ਮੈਂ ਇਹ ਚੀਜ਼ ਬਰਦਾਸ਼ਤ ਨਹੀਂ ਕਰ ਸਕਦਾ ਮੈਂ ਆਪਣਾ ਪੱਥਰ ਲਾਵਾ ਜੀ ਉਹ ਕਰੇ ਸਰ ਨੂੰ ਡਾਕਟਰ ਜਦੋਂ ਜੀ ਫ੍ਰੀ ਕਰਦੇ ਆਗੇ ਤੁਹਾਨੂੰ ਸਰਕਾਰ ਤੋਂ ਪੈਸੇ ਲੈ ਆਉਂਦੀ ਰੋਣ ਕੋਣ ਕਹਿੰਦੇ ਜੀ ਬਾਬਾ ਜੀ ਟੈਪ ਦੇਖੋ ਗੱਲ ਸੁਣੋ ਜਿਹੜੇ ਡੈਡੀਕੇਸ਼ਨ ਆ ਫ੍ਰੀ ਕਰਨ ਨੂੰ ਕਹਿੰਦਾ ਕਰਨਾ ਸ਼ੁਰੂ ਕਰਦੇ ਹੋਏ ਕੋਈ ਸਰ ਕੋਈ ਇਤਰਾਜ਼ ਥੋੜੀ ਆ ਠੀਕ ਹੈ ਉਹਨਾਂ ਦੀ ਅੱਛੀ ਭਾਵਨਾ ਹੈਗੀ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਆ ਜੇ ਉਹਨਾਂ ਦੀ ਡੈਡੀਕੇਸ਼ਨ ਹੈਗੀ ਆ ਵੀ ਅਸੀਂ ਕਰ ਸਕਦੇ ਤਾਂ ਉਹਨਾਂ ਨੂੰ ਜ਼ਰੂਰ ਕਰਨਾ ਚਾਹੀਦਾ ਥੈਂਕ ਯੂ ਥੈਂਕ ਯੂ ਅੱਪੀ ਤੁਹਾਡੇ ਵਿਧਾਇਕ ਹੈਗੇ ਨੇ ਗੁਰਪ੍ਰੀਤ ਗੋਗੀ ਉਹਨਾਂ ਨੇ ਆਪਣਾ ਹੀ ਜਿਹੜਾ ਨੀ ਪੱਤਰ ਤੋੜਦਾ ਵੈ ਇਸੇ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਉਹ ਕੀ ਕਹਿਣਾ ਚਾਹੋਗੇ ਦੇਖੋ ਕੰਮ ਹੋ ਰਿਹਾ ਵਾ ਕੰਮ ਦੇ ਵਿੱਚ ਕੋਈ ਗੱਲ ਨਹੀਂ ਕਿ ਮੈਨੂੰ ਹੁਣ ਤੁਹਾਡੇ ਦੱਸਣ ਦੇ ਮਤਲਬਕ ਮੇਰੇ ਕੋਈ ਧਿਆਨ ਚ ਨਹੀਂਗਾ ਪਰ ਉਹ ਗੱਲ ਨੂੰ ਪੂਰੀ ਨੂੰ ਕਲੀਅਰ ਕਰਾਂਗੇ ਫੇਰ ਹੀ ਜਵਾਬ ਦਿੱਤਾ ਜਾ ਸਕਦਾ ਕੀ ਹੋਇਆ ਕਾਦੇ ਲਈ ਇਹ ਕੰਮ ਕੀਤਾ ਗਿਆ ਵਾ ਕਲੀਅਰ ਹੋਊਗਾ ਫੇਰ ਹੀ ਦਿੱਤਾ ਜਾਊਗਾ ਉਹ ਕਹਿ ਰਹੇ ਨੇ ਕਿ ਅਫਸਰਸ਼ਾਹੀ ਕੰਮ ਨਹੀਂ ਕਰ ਰਹੀ ਅਫਸਰਸ਼ਾਹੀ ਸਾਡੀ ਸੁਣਦੀ ਨਹੀਂ ਹੈ ਵਿਧਾਇਕਾ ਦੀ ਤੇ ਇਸ ਕਰਕੇ ਉਹਨਾਂ ਦੇ ਜਿਹੜੇ ਹਲਕੇ ਦੇ ਕੰਮ ਹੈ ਉਹ ਕੰਮ ਰੁਕੇ ਪਏ ਨੇ ਨਹੀਂ ਜੀ ਕੋਈ ਅਫਸਰਸ਼ਾਹੀ ਨਹੀਂ ਸੁਣੂਗੀ ਅਸੀਂ ਆਪਣੇ ਹਾਈ ਕਮਾਂਡ ਨੂੰ ਦੱਸਾਂਗੇ ਮੁੱਖ ਮੰਤਰੀ ਸਾਹਿਬ ਨੂੰ ਦੱਸਾਂਗੇ ਕੋਈ ਸਾਡਾ ਇਹੋ ਜਿਹਾ ਕੰਮ ਤਾਂ ਹੈ ਨਹੀਂ ਅਫਸਰਸ਼ਾਹੀ ਕਿਉਂ ਨਹੀਂ ਸੁਣੂਗੀ ਅਸੀਂ ਲੋਕਾਂ ਦੇ ਚੁਣੇ ਨਮਾਇੰਦੇ ਆ ਸਾਡੇ ਮੁੱਖ ਮੰਤਰੀ ਸਾਹਿਬ ਜ਼ਮੀਨੀ ਲੈਵਲ ਤੇ ਕੰਮ ਕਰ ਰਹੇ ਆ ਸਾਡੇ ਐਜੀ ਕੋਈ ਗੱਲ ਨਹੀਂ ਕੀ ਸ਼ਾਇਦ ਕੋਈ ਜਜਵਾਤੀ ਹੋ ਕੇ ਕਰਤਾ ਹੋਵੇ ਮੇਰੇ ਨਹੀਂ ਧਿਆਨ ਚਾਹੀਦਾ ਜੇ ਨਹੀਂ ਕੋਈ ਗੱਲ ਕਲੀਅਰ ਹੋ ਗਈ ਉਹ ਤੁਹਾਨੂੰ ਪੂਰੇ ਵਿੱਚ ਦੱਸਾਂ ਚੰਡੀਗੜ੍ਹ ਵੀ ਕਈ ਵਾਰੀ ਮੈਂ ਗੱਲਾਂ ਕੀਤੀਆਂ ਕਈ ਵਾਰੀ ਕੰਪਲੇਨਟ ਕੀਤੀਆਂ ਪਰ ਉਸ ਦੇ ਪੂਰ ਤੇ ਕੋਈ ਐਕਸ਼ਨ ਨਹੀਂ ਕੋਈ ਕਿਸੇ ਕਰ ਕੁਝ ਨਹੀਂ ਜੇ ਕੋਈ ਗੱਲਾਂ ਹੁਣ ਕੁਆਲਟੀ ਦੇ ਅੰਦਰ ਹੈ ਕਿ ਕਰਨੀਆਂ ਚਾਹੀਦੀਆਂ ਨੇ ਪਾਰਟੀ ਤੋਂ ਬਾਹਰ ਹੋ ਕੇ ਨਹੀਂ ਕਰਨੀਆਂ ਚਾਹੀਦੀਆਂ ਜੇ ਕੋਈ ਅਫਸਰਸ਼ਾਹੀ ਕਰੂਗੀ ਅਸੀਂ ਦਾ ਆਪ ਸਾਡੇ ਦਾ ਮੁੱਖ ਮੰਤਰੀ ਸਾਹਿਬ ਵੱਲੋਂ ਸਿੱਧਾ ਮੈਸੇਜ ਆ ਅਫਸਰ ਸਾਹਿਬਾਂ ਨੂੰ ਵੀ ਕਿਸੇ ਨੇ ਕੋਈ ਵਿਰੈਤ ਨੂੰ ਜਾਂ ਆਮ ਜਨਤਾ ਨੂੰ ਕਿਉਂਕਿ ਇਹ ਆਮ ਲੋਕਾਂ ਦੀ ਸਰਕਾਰ ਆ ਵੀ ਆਮ ਜਨਤਾ ਦਾ ਕੋਈ ਕੰਮ ਨੂੰ ਰੋਕਿਆ ਨਹੀਂ ਜਾਊਗਾ ਉਹ ਕਹਿੰਦੇ ਮੈਂ ਆਮ ਜਨਤਾ ਦੇ ਵਾਸਤੇ ਹੀ ਆਪਣਾ ਨੀ ਪੱਥਰ ਤੋੜੇ ਕਿਉਂਕਿ ਉਹਨਾਂ ਦਾ ਕੰਮ ਨਹੀਂ ਹੋ ਰਿਹਾ ਸੀ ਆ ਦੇਖ ਲੋ ਹੁਣ ਮੇਰੇ ਹਲਕੇ ਦੇ ਵਿੱਚ ਕੈਂਪ ਲੱਗਿਆ ਸਾਰਾ ਟੋਟਲ ਪ੍ਰਸ਼ਾਸਨ ਜਿਹੜਾ ਵਾ ਉੱਥੇ ਕੈਂਪ ਦੇ ਵਿੱਚ ਅੱਜ ਹਜ਼ਾਰਾਂ ਲੋਕ ਪੈਦਾ ਲੈ ਰਹੇ ਆ ਮੈਨੂੰ ਇਸ ਗੱਲ ਨੂੰ ਕਲੀਅਰ ਕਰ ਦਿਓ ਫਿਰ ਮੈਂ ਪੂਰਾ ਤੁਹਾਨੂੰ ਕੋ ਇਸ ਗੱਲ ਦਾ ਜੋ ਵਿਚਾਰ ਉਹਦੇ ਹੋਊਗੇ ਉਹ ਮੈਂ ਤੁਹਾਡੇ ਸਾਹਮਣੇ ਲਿਆ। ਤੁਹਾਡੇ ਹਿਸਾਬ ਨਾਲ ਇਹ ਨੀ ਪੱਥਰ ਤੋੜਨਾ ਜਾਇਜ਼ ਹੈ? ਨਹੀਂ ਕਾ ਜਿਹੜੀ ਗੱਲ ਪਾਰਟੀ ਦੀ ਆ ਉਹ ਪਾਰਟੀ ਦੇ ਅੰਦਰ ਹੈ ਕਿ ਠੀਕ ਹੁੰਦੀ ਆ। ਬਾਕੀ ਉਹਦੇ ਜਜਵਾਹਤ ਆ ਉਹਦੇ ਨਾਲ ਜਿਹੜੇ ਹੋਏ ਆ ਉਹਦੇ ਬਾਰੇ ਉਹਨਾਂ ਕਲੀਅਰ ਕਰ ਲਵਾਂ ਤੇ ਤੁਹਾਨੂੰ ਜਵਾਬ ਦੇ ਦਿੰਦਾ ਉਸ ਗੱਲ ਦਾ। ਹਾਂਜੀ ਦੇਖੋ ਜੀ ਗੁਪਿਲ ਗੋਪੀ ਜਿਹੜੇ ਵਿਧਾਇਕ ਹੈਗੇ ਨੇ ਪਸ਼ਮੀਰ ਉਹਨਾਂ ਨੇ ਆਪਣੀ ਨੀ ਪੱਥਰ ਤੋੜਤਾ BJP ਇਸ ਚੀਜ਼ ਵਿੱਚ ਕਿੱਥੇ ਚੱਲੇ? ਦੇਖੋ ਪਿਛਲੇ ਅਸੀਂ 2.5 ਸਾਲ ਤੋਂ ਦੇਖ ਰਹੇ ਹਾਂ। ਕੀ ਆਮ ਆਦਮੀ ਪਾਰਟੀ ਦੀ ਜਨੂਨ ਦੀ ਸਰਕਾਰ ਬਣੀ ਹੈ ਸਾਰੇ ਸ਼ਹਿਰ ਦੇ ਬੁਰਾ ਹਾਲ ਹੈ ਔਰ ਹਰ ਏਰੀਆ ਦਾ ਬੁਰਾ ਹਾਲ ਹੈ ਔਰ ਜੇ ਤੁਸੀਂ ਗੁਰਪ੍ਰੀਤ ਦੇ ਗੋਗੀ ਜੀ ਦੀ ਗੱਲ ਕਰਦੇ ਹੋ ਉਹਨਾਂ ਨੇ ਦੇਖੋ ਇੱਕ ਵਿਕਾਸ ਤੇ ਲੋਕਾਂ ਨਾਲ ਵਾਅਦਾ ਕੀਤਾ ਸੀ ਔਰ ਉਹ ਇੱਕ ਨਹੀਂ ਪੱਥਰ ਰੱਖਿਆ ਸੀ ਔਰ ਉਹ ਨਹੀਂ ਪੱਥਰ ਰਖੇ ਨੂੰ ਦੇਖੋ ਕਾਫੀ ਧੇਰ ਹੋ ਗਈ ਹੈ ਔਰ ਉਹਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਕੋਈ ਵੀ ਅਫਸਰ ਕੰਮ ਨਹੀਂ ਕਰ ਰਿਹਾ ਉਸ ਉਹਦੀ ਜਮੀਰ ਜਾਗੀ ਇੱਕ ਐਮਐਲਏ ਦੇ ਉਹਨੇ ਆਪਣੇ ਆਪ ਹੀ ਜਿਹੜਾ ਨਹੀਂ ਵਾਅਦਾ ਰੱਖਿਆ ਸੀ ਉਹ ਤੋੜਦਾ ਇਹ ਤੋਂ ਸਾਬਤ ਹੁੰਦਾ ਹੈ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਉਹ ਉਹਨਾਂ ਦੇ ਕਹਿਣ ਤੇ ਕੋਈ ਕੰਮ ਨਹੀਂ ਹੁੰਦਾ ਕੋਈ ਵਿਕਾਸ ਨਹੀਂ ਹੋ ਰਿਹਾ ਔਰ ਜਿਹਦੇ ਨਾਲ ਸਾਡੇ ਲੁਧਿਆਣੇ ਦਾ ਬਹੁਤ ਬੁਰਾ ਹਾਲ ਹੋ ਚੁੱਕਾ ਹੈ ਮੈਂ ਤੇ ਅਫਸਰ ਲੁਬਿੰਨ ਮੈਂ ਕਹਾਂਦਾ ਜੀ ਜੀ ਦੇਖੋ ਐਮ ਐਲ ਏ ਜਦਦੇ ਨੇ ਲੋਕਾਂ ਨਾਲ ਵਾਅਦਾ ਕਰਦੇ ਨੇ ਉਹਨਾਂ ਨੇ ਵਿਕਾਸ ਕਰਾਉਣਾ ਹੁੰਦਾ ਵੇ ਚਾਹੇ ਕਿਸੇ ਵੀ ਪਾਰਟੀ ਦਾ ਹੋਵੇ ਸਾਨੂੰ ਤੇ ਜਿਹੜੇ ਲੋਕ ਨੇ ਪੰਜਾਬ ਦੇ ਸਾਡੇ ਲੁਧਿਆਣੇ ਦੇ ਲੋਕ ਨੇ ਵਿਕਾਸ ਚਾਹੁੰਦੇ ਨੇ ਤੇ ਜੇ ਵਿਕਾਸ ਨਹੀਂ ਹੋ ਰਿਹਾ ਔਰ ਗੋਗੀ ਜੀ ਨੇ ਜਿਹੜਾ ਆਪਣਾ ਨੀਂ ਬੱਥਰ ਰੱਖਿਆ ਤੋੜਦਾ ਹੈ ਤੇ ਤੋਂ ਸਾਬਤ ਹੁੰਦਾ ਹੈ ਵੀ ਇਹ ਜਿਹੜੀ ਸਰਕਾਰ ਹੈ ਬਿਲਕੁਲ ਫੇਲ ਸਰਕਾਰ ਹੈ ਸਰਕਾਰ ਦੇ ਵਿੱਚ ਕਿਸੇ ਵੀ ਐਮ ਐਲ ਏ ਦੀ ਕੋਈ ਸੁਣ